ਲੁਧਿਆਣਾ ਪੁਲਿਸ ਨੇ ਰਾਹਗੀਰਾਂ ਤੋਂ ਮੋਬਾਈਲ ਫੋਨ ਖੋਹ ਕੇ ਲੁੱਟ-ਖੋਹ ਕਰਨ ਵਾਲੇ ਗਿਰੋਹ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਦੋਸ਼ੀਆਂ 'ਚ ਇੱਕ ਮੋਬਾਈਲ ਫੋਨ ਦੇ ਦੁਕਾਨ ਦਾ ਮਾਲਕ ਵੀ ਸ਼ਾਮਿਲ ਹੈ, ਜੋ ਕਿ ਖੁਦ ਵੀ ਰਾਹਗੀਰਾਂ ਕੋਲੋਂ ਮੋਬਾਈਲ ਫੋਨ ਖੋਹ ਕੇ ਅੱਗੇ ਵੇਚਣ ਦਾ ਕੰਮ ਕਰਦਾ ਹੈ ਅਤੇ ਲੁੱਟ-ਖੋਹ ਕੀਤੇ ਗਏ ਮੋਬਾਈਲਾਂ ਨੂੰ ਸਸਤੇ ਰੇਟਾਂ ਵਿੱਚ ਵੇਚ ਦਿੰਦਾ ਹੈ।
ਜਿਹੜੀ ਰੈਗੂਲਰ ਜਿਹੜੀਆਂ ਕੰਪਲੇਂਟਸ ਆ ਰਹੀਆਂ ਸੀ ਵੀ ਮੋਬਾਈਲ ਜਿਹੜੇ ਸਨੈਚ ਹੋ ਰਹੇ ਆ, ਪੁਲਿਸ ਅਫਸਰ ਨੇ ਬਹੁਤ ਉਹਦੇ ਤੇ ਮਿਹਨਤ ਕੀਤੀ ਹੈ। ਜੇਸੀਪੀ ਸਿਟੀ ਸੋਮਿਆ ਤੁਸ਼ਾਰ, ਜਿਹੜੇ ਏਡੀਸੀਪੀ ਚਾਰ, ਤੇ ਮਨਦੀਪ ਐਸਐਚਓ ਟਿੱਬਾ ਤੇ ਐਸਐਚਓ ਪੀਏਯੂ, ਇਹਨਾਂ ਨੇ ਇਸ ਲਈ ਅਸੀਂ ਦੋ ਵੱਖ ਕੇਸਿਸ ਦੇ ਵਿੱਚ, ਪੀਏਯੂ ਤੇ ਟਿੱਬਾ ਦੇ ਵਿੱਚ ਸਾਡੇ ਪਰਚੇ ਦਰਜ ਹੋਏ ਆ, ਉਹਦੇ ਵਿੱਚ ਚਾਰ ਆਦਮੀਆਂ ਨੂੰ ਅਰੈਸਟ ਕੀਤਾ, ਜਿਹਦੇ ਵਿੱਚੋਂ ਨੱਬੇ, ਪੈਂਹਠ ਇੱਕ ਪਾਤੋਂ ਤੇ ਪੱਚੀ ਜਿਹੜੇ ਇੱਕ ਤੋਂ ਜਿਹੜੇ ਅਸੀਂ ਮੋਬਾਈਲ ਰਿਕਵਰ ਕਰਨ 'ਚ ਕਾਮਯਾਬ ਹੋਏ ਆ। ਇਹ ਦੋ ਢੰਗ ਨਾਲ ਇਹਨਾਂ ਤੋਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਸੀ। ਇੱਕ ਤਾਂ ਰੇਲਵੇ ਸਟੇਸ਼ਨ ਦੇ ਵਿੱਚ ਜਦੋਂ ਸਵਾਰੀਆਂ ਉਹਦੇ ਤੇ ਰੇਲਵੇ ਸਟੇਸ਼ਨ ਦੇ ਵਿੱਚ ਚੜ੍ਹਦੀਆਂ ਤੇ ਉਹਦੀ ਪਾਕਟ ਮਾਰਨ ਵਾਲਾ ਇੱਕ ਚੱਕਰ, ਪਰ ਉਹਦੇ 'ਚ ਨਾਲੋਂ ਵੀ ਜ਼ਿਆਦਾ ਸੀਰੀਅਸ ਅਫੈਂਸ ਹੈ ਜਿਹੜਾ ਉਹ ਟੋਕਾ ਤੇ ਉਹ ਦਿਖਾ ਕੇ ਉਹ ਰਿਕਵਰ ਵੀ ਹੋਇਆ ਉਹਦੇ ਤੋਂ, ਤੇ ਉਹਦੇ ਨਾਲ ਡਰਾ ਕੇ ਅੰਡਰ ਥ੍ਰੈਟ ਜਿਹੜਾ ਮੋਬਾਈਲ ਉਹ ਤੋਂ ਚੋਰੀ ਕੀਤੇ ਜਾਂਦੇ ਸੀ। ਤੇ ਇਸ ਕਰਕੇ ਇਹ ਮੋਬਾਈਲ ਜਿਹੜੇ ਮੈਨੂੰ ਲੱਗਦਾ one of the biggest recovery ਹੋ ਗਈ ਜਿਹੜੇ ਨੱਬੇ ਮੋਬਾਈਲਸ ਹੈ ਸਿਰਫ ਦੋ ਕੇਸਿਸ ਦੇ ਵਿੱਚ। ਇਹਦੇ ਅਸੀਂ ਮੋਬਾਈਲ ਦੀ ਆਈ- ਹੁਣ ਸਾਡਾ ਟਾਸਕ ਵੱਧ ਗਿਆ, ਮੋਬਾਈਲ ਦੀ ਆਈਐਮਈ ਨੰਬਰ ਤੋਂ ਜਿਹੜੇ ਰਾਈਟਫੁਲ ਓਨਰਸ ਹੈ, ਜਿਹੜੇ ਮਾਲਕ ਹੈ, ਜਿਨ੍ਹਾਂ ਤੋਂ ਖੋਏ ਗਏ ਹੈ, ਉਹਨਾਂ ਦਾ ਪਤਾ ਕਰਕੇ ਇੱਕ ਤੁਹਾਡੇ ਰਾਹੀਂ ਰਿਕੁਐਸਟ ਵੀ ਕਰੂੰਗਾ ਵੀ ਇੱਕਦਮ ਰਸ਼ ਨਾ ਕਰ ਲੈਣ ਵੀ ਸਾਡਾ ਮੋਬਾਈਲ, ਸਾਡਾ ਮੋਬਾਈਲ, ਸਾਨੂੰ ਟਾਈਮ ਦੇ ਦੇਣਾ ਅਫਸਰ, ਅਸੀਂ ਸਾਈਬਰ ਸੈੱਲ ਵਾਲੇ ਲਾਵਾਂਗੇ। ਇਹਦੇ ਵਿੱਚੋਂ ਆਈਐਮਈ ਨੰਬਰ ਕੱਢ ਕੇ ਫਿਰ ਉਹਦੀ ਕੰਪਨੀ ਦੀ ਡਿਟੇਲ ਲਵਾਂਗੇ ਵੀ ਕਿਹੜਾ ਸਿਮ ਯੂਜ਼ ਕੀਤਾ। ਫਿਰ ਸਿਮ ਤੋਂ ਹੋ ਸਕਦਾ ਇਹਦੇ ਵਿੱਚੋਂ ਚੋਰੀ ਜਿਹੜਾ ਇਹਨਾਂ ਨੇ ਕੋਈ ਪਾ ਕੇ ਦੇਖਿਆ ਵੀ ਹੋਵੇ। ਥੋੜਾ ਜਿਹਾ ਟਾਈਮ ਲੱਗੂਗਾ ਐਕਸਾਈਜ਼ ਦੇ ਵਿੱਚ, ਪਰ ਮੈਨੂੰ ਉਮੀਦ ਹੈ ਵੀ ਅਸੀਂ ਜਲਦੀ ਰਾਈਟਫੁਲ ਓਨਰ ਟਰੇਸ ਕਰਕੇ ਉਹਨਾਂ ਨੂੰ ਹੈਂਡਓਵਰ ਕਰ
ਸਰ, ਕਿੰਨਾ ਵੱਡਾ ਚੈਲੰਜ ਹੁੰਦਾ ਜਿਵੇਂ ਚੋਰੀ ਦੇ ਮੋਬਾਈਲ ਅੱਗੇ ਵੇਚ ਦਿੱਤੇ ਜਾਂਦੇ ਆ, ਫਿਰ ਤੁਸੀਂ ਜਿਹੜਾ ਉੱਥੇ ਤੱਕ ਪਹੁੰਚਦੇ ਹੋ, ਉਹਨੇ ਪੈਸੇ ਦਿੱਤੇ ਹੁੰਦੇ ਆ, ਫਿਰ ਕਿੱਦਾਂ ਉਹ ਤੋਂ ਮਤਲਬ ਲਿਆ ਜਾਂਦਾ ਮੋਬਾਈਲ ਉਸ
ਔਰ ਜਿਹੜੇ ਦੁਕਾਨਦਾਰ ਲੈ ਰਹੇ ਨੇ ਜਾਂ ਅਨਲੌਕ ਕਰ ਰਹੇ, ਉਹਨਾਂ ਨੂੰ ਕੀ?
ਨਹੀਂ, ਇਹਦੇ ਇਹਦੇ ਵਿੱਚ ਬਹੁਤ ਹੀ ਤੁਹਾਡਾ ਵਾਈਜ਼ ਕੁਐਸਚਨ ਹੈ। ਜਿਹੜਾ ਚੋਰੀ ਦਾ ਮਾਲ ਇਹ ਪਤਾ ਹੋਣ ਕਰਕੇ ਜਿਹੜਾ ਕਿ ਸਮਾਰਟਫੋਨ ਸਾਨੂੰ ਲੱਗਦਾ ਹੈ ਵੀ ਦਸ ਪੰਦਰਾਂ ਹਜ਼ਾਰ ਦਾ ਜਿਹੜਾ ਸਮਾਰਟਫੋਨ ਆ, ਵੀਹ ਹਜ਼ਾਰ ਦਾ, ਤੇ ਕੋਈ ਦੁਕਾਨਦਾਰ ਜੇ ਪੰਦਰਾਂ ਸੌ ਤੇ ਦੋ ਹਜ਼ਾਰ ਦੇ ਵਿੱਚ ਉਹਨੂੰ ਖਰੀਦ ਰਿਹਾ, ਇਹਦਾ ਗੱਲ ਉਹਨੂੰ ਮੰਨਣਾ ਚਾਹੀਦਾ ਵੀ ਉਹਨੂੰ ਪਤਾ ਹੈ ਵੀ ਇਹ ਚੋਰੀ ਦਾ। ਤੇ ਇਹਦੇ ਨਾਲ ਨਾਲ ਜਿਹੜਾ ਬੰਦਾ ਉਸ ਦੁਕਾਨ ਦੇ ਵਿੱਚੋਂ ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਮੋਬਾਈਲ ਤਿੰਨ ਚਾਰ ਹਜ਼ਾਰ ਰੁਪਏ ਦਾ ਖਰੀਦ ਰਿਹਾ, ਤੇ ਉਹਨੂੰ ਵੀ ਸ਼ਾਇਦ ਪਤਾ ਵੀ ਇਹ ਚੋਰੀ ਦਾ। ਇਸ ਕਰਕੇ ਚੈਲੰਜ ਬਹੁਤ ਵੱਡਾ ਹੈ। ਅਸੀਂ ਵੀ ਜਿਹੜੇ ਇਹਦੇ ਜਿਵੇਂ ਤੁਸੀਂ ਕਿ- ਬੜਾ ਤੁਹਾਡਾ ਵੈਲਿਡ ਸੁਜੈਸ਼ਨ ਹੈ ਵੀ ਜਿਹੜੇ ਬੰਦੇ ਖਰੀਦ ਰਹੇ ਆ ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋਣਾ ਚਾਹੀਦਾ। ਅਸੀਂ ਸੌ ਪਰਸੈਂਟ ਜਿਵੇਂ ਅੱਜ ਵੀ ਇਹਦੇ ਵਿੱਚ ਇੱਕ ਟੈਲੀਕਾਮ ਸ਼ਾਪ ਚਲਾਉਂਦਾ, ਛੋਟੀ ਜਿਹੀ ਸ਼ਾਪ ਹੈ, ਜਿਹਦੇ ਵਿੱਚ ਦੇਖੋ ਆਪ ਹੀ ਚੋਰੀ ਦਾ ਮਾਲ ਖਰੀਦ ਲਿਆ, ਆਪ ਹੀ ਵੇਚਤਾ, ਆਪ ਹੀ ਨਾਲ ਵਿੱਚੋਂ ਦਾਅ ਲਾ ਕੇ ਚੋਰੀ ਕਰਨ ਤੁਰ ਪਿਆ। ਇਹ ਤਾਂ ਸਰਕੂਲੇਸ਼ਨ ਹੋ ਗਈ ਮੋਬਾਈਲ ਦੇ ਵਿੱਚ ਵੀ ਪੈਸੇ ਮੋਬਾਈਲ ਨੂੰ ਘੁਮਾਈ ਜਾਣਾ ਤੇ ਪੈਸੇ ਵਿੱਚੋਂ ਉਹ ਕਰੀ ਜਾਣੇ ਆ। ਇਹੀ ਮਾੜੇ ਧੰਦੇ ਆ ਜਿਹੜੇ ਅਸੀਂ ਬੰਦ ਕਰਾਉਣੇ ਆ। Thank you so much.
Live Tej channel ਦੇ ਲਈ ਲੁਧਿਆਣਾ ਤੋਂ ਅਜੇ ਕੁਮਾਰ ਦੀ ਵਿਸ਼ੇਸ਼ ਰਿਪੋਰਟ।